ਅਮਰੀਕਾ ਤੋਂ ਦੂਜਾ ਜਹਾਜ਼ ਭਾਰਤ ਆ ਰਿਹਾ ਹੈ। ਦੱਸ ਦਈਏ ਕਿ ਅਮਰੀਕਾ ਨੇ ਇੱਕ ਹੋਰ ਜਹਾਜ਼ ਗੈਰ ਕਾਨੂੰਨੀ ਭਾਰਤੀਆਂ ਨੂੰ ਲੈ ਕੇ ਤਿਆਰ ਕਰ ਲਿਆ, ਜੋ ਕਿ ਅੱਜ ਭਾਰਤ ਦੇ ਵਿੱਚ ਲੈਂਡ ਹੋਵੇਗਾ। ਦੱਸਿਆ ਜਾ ਰਿਹਾ ਕਿ ਰਾਤ ਦੇ ਕਰੀਬ ਦਸ ਵਜੇ ਇਹ ਜਹਾਜ਼ ਜਿਹੜਾ ਉਹ ਭਾਰਤ ਪਹੁੰਚੇਗਾ। ਨਾਲ ਹੀ ਇਹ ਵੀ ਕਿਹਾ ਜਾ ਰਿਹਾ ਕਿ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਹੀ ਮੁੜ ਤੋਂ ਲੈਂਡ ਕਰਵਾਇਆ ਜਾ ਰਿਹਾ ਹੈ, ਪਰ ਇਸ ਦੇ ਉੱਤੇ ਕਈ ਸਵਾਲ ਖੜੇ ਹੋ ਰਹੇ ਨੇ ਕਿ ਫਿਰ ਤੋਂ ਅੰਮ੍ਰਿਤਸਰ ਹੀ ਕਿਉਂ? ਪਹਿਲਾਂ ਵੀ ਅੰਮ੍ਰਿਤਸਰ ਲੈਂਡ ਕਰਵਾਇਆ ਗਿਆ ਤਾਂ ਕਾਫੀ ਬਵਾਲ ਮਚਿਆ ਸੀ, ਕਾਫੀ ਸਵਾਲ ਖੜੇ ਹੋਏ ਸੀ ਤੇ ਇਸ ਵਾਰ ਫਿਰ ਸਵਾਲ ਖੜੇ ਹੋ ਰਹੇ ਨੇ ਤੇ ਮਾਹੌਲ ਜਿਹੜਾ ਉਹ ਭਖਿਆ ਹੋਇਆ। ਦੱਸਦੇ ਕਿ ਭਗਵੰਤ ਮਾਨ, ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਸ ਦੇ ਉੱਤੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਵਿਦੇਸ਼ ਮੰਤਰਾਲੇ ਦੇ ਨਾਲ ਗੱਲਬਾਤ ਵੀ ਕੀਤੀ ਹੈ ਕਿ ਇਹ ਜਹਾਜ਼ ਜਿਹੜਾ ਇਸ ਦਾ ਰੂਟ ਬਦਲਿਆ ਜਾਵੇ, ਇਹ ਅੰਮ੍ਰਿਤਸਰ ਏਅਰਪੋਰਟ ਤੇ ਨਹੀਂ ਬਲਕਿ ਅਹਿਮਦਾਬਾਦ ਜਾਂ ਫਿਰ ਕਿਸੇ ਹੋਰ ਏਅਰਪੋਰਟ ਤੇ ਲੈਂਡ ਕਰਵਾਇਆ ਜਾਵੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਇਹ ਜਾਣ ਬੁੱਝ ਕੇ ਕਰ ਰਹੀ ਹੈ, ਜਾਣ ਬੁੱਝ ਕੇ ਇਹ ਜਹਾਜ਼ ਜਿਹੜਾ ਹੈ ਅਮਰੀਕਾ ਤੋਂ ਆ ਰਿਹਾ ਉਹ ਅੰਮ੍ਰਿਤਸਰ ਏਅਰਪੋਰਟ ਤੇ ਉਤਾਰਿਆ ਜਾ ਰਿਹਾ, ਕਿਉਂਕਿ ਉਹ ਪੰਜਾਬੀਆਂ ਨੂੰ ਬਦਨਾਮ ਕਰਨਾ ਚਾਹੁੰਦੇ ਨੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਪੰਜ ਫਰਵਰੀ ਨੂੰ ਇੱਕ ਜਹਾਜ਼ ਅਮਰੀਕਾ ਤੋਂ ਆਇਆ ਸੀ, ਫੌਜੀ ਜਹਾਜ਼ ਆਇਆ ਸੀ, ਇਸ ਦੇ ਵਿੱਚ ਕਰੀਬ ਇੱਕ ਸੌ ਚਾਰ ਭਾਰਤੀ ਜਿਹੜੇ ਸੀ ਉਹ ਭਾਰਤ ਪਹੁੰਚੇ ਸਨ ਤੇ ਉਹਨਾਂ ਨੂੰ ਵੀ ਅਮਰੀਕਾ ਨੇ ਦੇਸ਼ ਨਿਕਾਲਾ ਦਿੱਤਾ ਸੀ। ਕਿਉਂ? ਕਿਉਂਕਿ ਉਹਨਾਂ ਨੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਉਹ ਦਾਖਲ ਹੋਏ ਸੀ। ਤੇ ਹੁਣ ਮੁੜ ਤੋਂ ਅਮਰੀਕਾ ਸਰਕਾਰ ਜਿਹੜੀ ਇੱਕ ਵਾਰ ਫਿਰ ਉਹਨਾਂ ਨੇ ਕਾਰਵਾਈ ਕੀਤੀ ਹੈ ਤੇ ਇੱਕ ਸੌ ਉੱਨੀ ਭਾਰਤੀਆਂ ਨੂੰ ਵਾਪਸ ਭਾਰਤ ਭੇਜਿਆ ਜਾ ਰਿਹਾ ਹੈ। ਅੱਜ ਕਰੀਬ ਰਾਤ ਨੂੰ ਦਸ ਵਜੇ ਇਹ ਜਹਾਜ਼ ਭਾਰਤ ਵਿੱਚ ਲੈਂਡ ਹੋਵੇਗਾ, ਪਰ ਕਿਸ ਏਅਰਪੋਰਟ ਤੇ ਲੈਂਡ ਹੋਵੇਗਾ ਇੱਕ ਸਵਾਲ ਉੱਠਿਆ ਹੋਇਆ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਉਹਨਾਂ ਨੇ ਵਿਦੇਸ਼ ਮੰਤਰਾਲੇ ਦੇ ਨਾਲ ਗੱਲਬਾਤ ਕੀਤੀ ਹੈ ਕਿ ਇਸ ਜਹਾਜ਼ ਦਾ ਰੂਟ ਬਦਲ ਲੈਣ, ਕਿ ਅੰਮ੍ਰਿਤਸਰ ਏਅਰਪੋਰਟ ਤੇ ਨਹੀਂ ਬਲਕਿ ਦੇਸ਼ ਦੇ ਕਿਸੇ ਹੋਰ ਏਅਰਪੋਰਟ ਤੇ ਲੈਂਡ ਹੋਣਾ ਚਾਹੀਦਾ ਹੈ, ਜਾਂ ਫਿਰ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਅਹਿਮਦਾਬਾਦ ਜਾਂ ਫਿਰ ਕਿਸੇ ਹੋਰ ਏਅਰਪੋਰਟ ਦੇ ਉੱਤੇ ਇਸ ਜਹਾਜ਼ ਨੂੰ ਉਤਾਰਿਆ ਜਾਵੇ। ਪਰ ਹੁਣ ਤੱਕ ਜਿਹੜੀਆਂ ਖਬਰਾਂ ਆ ਰਹੀਆਂ ਸੀ, ਹੁਣ ਤੱਕ ਜੋ ਜਾਣਕਾਰੀ ਮਿਲੀ ਸੀ ਉਸ ਦੇ ਵਿੱਚ ਇਹੀ ਕਿਹਾ ਜਾ ਰਿਹਾ ਹੈ ਕਿ ਅੰਮ੍ਰਿਤਸਰ ਏਅਰਪੋਰਟ ਤੇ ਵੀ ਜਹਾਜ਼ ਲੈਂਡ ਹੋਵੇਗਾ, ਜਿਸ ਦੇ ਵਿੱਚ ਸਤਾਹਠ ਪੰਜਾਬੀ ਨੇ, ਤੇਤੀ ਹਰਿਆਣੇ ਦੇ ਨੇ, ਅੱਠ ਗੁਜਰਾਤ ਦੇ ਨੇ ਤੇ ਦੋ ਮਹਾਰਾਸ਼ਟਰ, ਗੋਆ ਤੇ ਰਾਜਸਥਾਨ ਦੇ ਦੱਸੇ ਜਾ ਰਹੇ ਨੇ। ਹੁਣ ਇਹ ਜਹਾਜ਼ ਜਿਹੜਾ ਇਹ ਰਾਤ ਕਰੀਬ ਦਸ ਵਜੇ ਭਾਰਤ ਲੈਂਡ ਹੋਵੇਗਾ, ਪਰ ਕਿਸ ਏਅਰਪੋਰਟ ਤੇ ਹੋਵੇਗਾ ਇਹ ਇੱਕ ਸਵਾਲ ਹੈ। ਲਗਾਤਾਰ ਅਮਰੀਕਾ ਸਰਕਾਰ ਜਿਹੜੀ ਹੈ ਉਹ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਸਖਤੀ ਅਪਣਾ ਰਹੀ ਹੈ ਤੇ ਉਹਨਾਂ ਨੇ ਇੱਕ ਸੂਚੀ ਤਿਆਰ ਕੀਤੀ ਹੋਈ ਹੈ, ਜਿਸ ਦੇ ਤਹਿਤ ਉਹ ਲਗਾਤਾਰ ਜਿਹੜੇ ਨੇ ਉਧਰੋਂ ਅਮਰੀਕਾ ਤੋਂ ਜਹਾਜ਼ ਭਾਰਤ ਆ ਰਹੇ ਨੇ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਤੋਂ ਦੇਸ਼ ਨਿਕਾਲਾ ਦੇ ਕੇ ਉਹਨਾਂ ਦੇ ਦੇਸ਼ ਦੇ ਵਿੱਚ ਵਾਪਸ ਭੇਜਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਵੀ ਇੱਕ ਸੌ ਚਾਰ ਭਾਰਤੀ ਜਿਹੜੇ ਨੇ ਉਹ ਭਾਰਤ ਪਹੁੰਚ ਚੁੱਕੇ ਨੇ, ਭਾਰਤ ਆਏ ਨੇ ਤੇ ਉਹਨਾਂ ਦਾ ਇਹੀ ਕਹਿਣਾ ਕਿ ਏਜੰਟਾਂ ਨੇ ਧੋਖਾ ਕੀਤਾ ਸੀ। ਤੇ ਬੀਤੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਹ ਕਿਹਾ ਕਿ ਏਜੰਟ ਵੀ ਕਈ ਗੁੰਮਰਾਹ ਕਰਦੇ ਨੇ। ਤੇ ਉਧਰ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਜਦੋਂ ਡੋਨਾਲਡ ਟਰੰਪ ਦੇ ਨਾਲ ਮੁਲਾਕਾਤ ਕੀਤੀ ਤਾਂ ਉਸ ਵੇਲੇ ਵੀ ਉਹਨਾਂ ਨੇ ਇਹ ਡਿਪੋਰਟੇਸ਼ਨ ਦੇ ਮਾਮਲੇ ਤੇ ਬੋਲਦਿਆਂ ਕਿਹਾ ਸੀ ਕਿ ਜਿਹੜੀ ਹਿਊਮਨ ਟ੍ਰੈਫਿਕਿੰਗ ਹੋ ਰਹੀ ਹੈ, ਜਿਹੜੇ ਏਜੰਟ ਗੁੰਮਰਾਹ ਕਰ ਰਹੇ ਨੇ ਲੋਕਾਂ ਨੂੰ, ਗਰੀਬ ਹੁੰਦੇ ਨੇ ਕਿ ਚੰਗੇ ਭਵਿੱਖ ਦੇ ਵੱਡੇ ਸੁਪਨੇ ਦਿਖਾ ਦਿੰਦੇ ਨੇ ਤੇ ਫਿਰ ਗਲਤ ਰਾਹ ਦੇ ਉੱਤੇ ਪਾ ਦਿੰਦੇ ਨੇ ਤੇ ਮੁੜ ਕੇ ਗੈਰ ਕਾਨੂੰਨੀ ਢੰਗ ਦੇ ਨਾਲ ਦੂਜੇ ਦੇਸ਼ਾਂ 'ਚ ਦਾਖਲ ਉਹਨਾਂ ਨੂੰ ਕਰਵਾਇਆ ਜਾਂਦਾ ਹੈ, ਜਿਸ ਨੂੰ ਲੈ ਕੇ ਕੋਈ ਵੀ ਦੇਸ਼ ਹੈ ਉਹਨੂੰ ਕਾਨੂੰਨੀ ਹੱਕ ਹੈ ਕਿ ਉਹਨਾਂ ਨੂੰ ਦੇਸ਼ ਨਿਕਾਲਾ ਦੇ ਸਕਦਾ ਹੈ। ਤੇ ਜੇਕਰ ਭਾਰਤੀ ਨੇ ਭਾਰਤੀਆਂ ਨੂੰ ਅਮਰੀਕਾ ਦੇਸ਼ ਨਿਕਾਲਾ ਦਿੰਦਾ ਤਾਂ ਉਸ ਦੇ ਵਿੱਚ ਕੁਝ ਨਹੀਂ ਕਰ ਸਕਦੇ, ਲੇਕਿਨ ਹਾਂ ਜੇਕਰ ਭਾਰਤ ਦੇ ਵਿੱਚ ਭਾਰਤੀ ਪਹੁੰਚਦੇ ਨੇ ਤੇ ਉਹਨਾਂ ਨੂੰ ਉਹ ਜ਼ਰੂਰ ਉਹਨਾਂ ਦਾ ਸਵਾਗਤ ਕਰਨਗੇ ਤੇ ਉਹਨਾਂ ਨੂੰ ਭਾਰਤ ਵਿੱਚ ਰਹਿਣ ਦੇਣਗੇ।
ਤੇ ਹੁਣ ਇੱਕ ਵਾਰ ਫਿਰ ਦੂਜੀ ਫਲਾਈਟ ਆ ਰਹੀ ਹੈ ਤੇ ਉਧਰ ਹੀ ਦੱਸ ਦਈਏ ਕਿ ਸੋਲਾਂ ਫਰਵਰੀ ਨੂੰ ਵੀ ਤੀਜੀ ਫਲਾਈਟ ਜਿਹੜੀ ਹੈ ਉਹ ਭਾਰਤ ਪਹੁੰਚ ਰਹੀ ਹੈ, ਪਰ ਉਹ ਕਿਸ ਏਅਰਪੋਰਟ ਤੇ ਉਤਰੇਗੀ ਇਹ ਅਜੇ ਸਵਾਲ ਹੈ ਤੇ ਕਿਸ ਵੇਲੇ ਉਤਰੇਗੀ ਇਹ ਵੀ ਅਜੇ ਕੁਝ ਨਹੀਂ ਪਤਾ ਹੈ, ਕੋਈ ਅਧਿਕਾਰਤ ਪੁਸ਼ਟੀ ਨਹੀਂ ਹੋਈ ਹੈ। ਪਰ ਦੋ ਜਹਾਜ਼ ਜਿਹੜੇ ਨੇ ਅਮਰੀਕਾ ਨੇ ਮੁੜ ਤੋਂ ਤਿਆਰ ਕੀਤੇ ਹੋਏ ਨੇ, ਜਿਸ ਦੇ ਵਿੱਚ ਗੈਰ ਕਾਨੂੰਨੀ ਭਾਰਤੀਆਂ ਨੂੰ ਅਮਰੀਕਾ ਦੇਸ਼ ਨਿਕਾਲਾ ਦੇ ਕੇ ਵਾਪਸ ਭਾਰਤ ਪਹੁੰਚ ਰਿਹਾ। ਤੇ ਅੱਜ ਪੰਦਰਾਂ ਫਰਵਰੀ ਨੂੰ ਰਾਤ ਨੂੰ ਦਸ ਵਜੇ ਇੱਕ ਹੋਰ ਜਹਾਜ਼ ਆ ਰਿਹਾ, ਜਿਸ ਦੇ ਵਿੱਚ ਇੱਕ ਸੌ ਉੱਨੀ ਭਾਰਤੀ ਜਿਹੜੇ ਨੇ ਉਹ ਵਾਪਸ ਭਾਰਤ ਪਹੁੰਚ ਰਹੇ ਨੇ।